ਇਸ ਵਾਰ ਨਰਮੇ ਦੀ ਫਸਲ ਨੇ ਅਨੇਕਾਂ ਕਿਸਾਨਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਨਰਮੇ ਨੂੰ ਪਏ ਚਿੱਟੇ ਤੇਲੇ ਕਾਰਨ ਕਿਸਾਨਾਂ ਨੂੰ ਆਰਥਿਕ ਤੇ ਮਾਨਸਿਕ ਕਸ਼ਟ ਝੱਲਣਾ ਪੈ ਰਿਹਾ ਹੈ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਪਿੰਡ ਬਲੂਰ ਵਿਖੇ, ਜਿੱਥੇ ਕਿਸਾਨ ਵੱਲੋਂ ਆਪਣੇ ਹੱਥੀਂ ਬੀਜੇ 4 ਏਕੜ ਨਰਮੇ ਨੂੰ ਮਜਬੂਰਨ ਵਾਹੁਣਾ ਪਿਆ ਹੈ। ਉਕਤ ਕਿਸਾਨ ਵੱਲੋਂ ਜ਼ਮੀਨ 30,000 ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਲਈ ਸੀ। ਕਿਸਾਨ ਮਲਕੀਤ ਸਿੰਘ ਵੱਲੋਂ ਨਰਮੇ ਤੇ ਚਿੱਟੇ ਤੇਲੇ ਦੀਆਂ 10 ਤੋਂ ਵੱਧ ਸਪਰੇਹਾਂ ਕੀਤੀਆਂ ਗਈਆਂ, ਪਰ ਚਿੱਟਾ ਤੇਲਾ ਨਾ ਮਰਿਆ, ਜਿਸ ਕਾਰਨ ਨਰਮੇ ਦਾ ਸਾਰਾ ਫਲ ਖਰਾਬ ਹੋ ਗਿਆ ਅਤੇ ਮਜਬੂਰਨ ਕਿਸਾਨ ਵੱਲੋਂ ਨਰਮੇ ਨੂੰ ਵਾਹੁਣਾ ਪਿਆ।
ਤੇ ਖਤਮ ਹੀ ਹੋ ਗਿਆ ਨਰਮਾ, ਤਾਂ ਪੱਲੇ ਕੱਖ ਵੀ ਨਹੀਂ ਗਾ। ਠੇਕੇ ਤੇ ਜ਼ਮੀਨਾਂ ਲਈਆਂ ਤੇ ਕਿਸਾਨ ਤਾਂ ਪਹਿਲਾਂ ਵੀ ਮਰਿਆ ਸੀ, ਖੁਦਕਸ਼ੀਆਂ ਪਹਿਲਾਂ ਵੀ ਕਰ ਰਿਹਾ ਸੀਗਾ ਤੇ ਹੁਣ ਜਿਹੜੇ ਰਹਿੰਦੇ ਕਿਸਾਨ ਉਹ ਵੀ ਕਰਨਗੇ ਮੈਨੂੰ ਤਾਂ ਲੱਗਦਾ। ਅਸੀਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਮੈਂ ਮੰਗ ਕਰਦੇ ਹਾਂ ਕਿਸਾਨ ਵੀ ਹਰ ਇੱਕ ਕਿਸਾਨ ਦੀ ਬਾਂਹ ਫੜੀ ਜਾਵੇ, ਖਾਸ ਕਰਕੇ ਜਿਹੜਾ ਨਰਮੇ ਵਾਲਾ ਕਿਸਾਨ ਆ ਉਹ ਤਾਂ ਜਮਾਂ ਡੁੱਬ ਗਿਆ। ਤੇ ਬਾਕੀ ਮੈਨੂੰ ਤਾਂ ਇਹ ਵੀ ਖਦਸ਼ਾ ਵੀ ਨਰਮੇ ਤੋਂ ਮਗਰੋਂ ਝੋਨਿਆਂ ਤੇ ਵੀ ਬਿਮਾਰੀ ਪੈ ਸਕਦੀ ਹੈ ਤੇ ਅਸੀਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਵੀ ਕਿਸਾਨ ਦੀ ਮਦਦ ਕੀਤੀ ਜਾਵੇ, ਜਿਹਦੇ ਨਾਲ ਫੇਰ ਵੀ ਅਗਲੀ ਫਸਲ ਵਾਸਤੇ ਮਾੜਾ ਮੋਟਾ ਤੁੜਕਦਾ ਰਹੇ ਜੀ।
ਕਿਸਾਨ ਮਲਕੀਤ ਸਿੰਘ ਵੱਲੋਂ ਸਰਕਾਰ ਤੋਂ ਆਪਣੇ ਖਰਾਬ ਹੋਏ ਨਰਮੇ ਲਈ 20,000 ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
ਇਹ ਤੁਸੀਂ ਨਰਮਾ ਕਿਉਂ ਵਾਹ ਰਹੇ ਹੋ?
ਹਾਂਜੀ ਜੀ, ਇਹ ਚਿੱਟਾ ਤੇਲੇ ਦੀ ਪ੍ਰੋਬਲਮ ਆਈ ਨੂੰ ਬਹੁਤ ਜ਼ਿਆਦਾ ਹੀ ਮਰ ਗਏ, ਚਿੱਟਾ ਤੇਲਾ ਮਰਿਆ ਹੀ ਨਹੀਂ ਜੀ। 10 ਸਪਰੇਆਂ ਕੀਤੀਆਂ ਸੀ, ਬਹੁਤ ਖਰਚਾ ਆਇਆ ਜੀ। ਇਹ ਮੰਗ ਕਰਦੇ ਹਾਂ ਕੋਈ ਸਾਨੂੰ ਜੀ ਮੁਆਵਜ਼ਾ ਮਿਲੇ ਜੀ। ਜਮਾਂ ਹੀ ਬਹੁਤ ਹੀ ਖੇਤੀ ਸਾਡਾ ਨੁਕਸਾਨ ਹੋ ਗਿਆ ਜੀ ਬਹੁਤ ਜ਼ਿਆਦਾ। 30,000 ਰੁਪਇਆ ਠੇਕੇ ਦਾ ਭਰਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਜੀ। ਹਾਂ, ਕਿੱਲੇ ਦਾ 30,000 ਭਰਿਆ ਜੀ ਅਸੀਂ, ਆ ਉੱਤੋਂ ਜੀ ਸਾਨੂੰ ਆਹ ਆਫਤ ਪੈ ਗਈ। ਸਾਰਾ ਪਰਿਵਾਰ ਇੱਥੇ ਮਿਹਨਤ ਕਰਦੇ ਰਹੇ, ਕਿੱਲੋਂ ਵੀ ਨਰਮਾ ਚੁਣ ਕੇ ਨਹੀਂ ਵੇਖਿਆ ਇਹ 'ਚੋਂ। ਚਾਰ ਦੇ ਚਾਰੇ ਕਿੱਲੇ ਅਸੀਂ ਇਸੇ ਕਰਕੇ ਵਾਹੇ, ਚਿੱਟਾ ਤੇਲੇ ਦੀ ਪ੍ਰੋਬਲਮ ਮਰਿਆ, ਖਰਚਾ ਬਹੁਤ ਜ਼ਿਆਦਾ ਪੈ ਗਿਆ, ਸਾਨੂੰ ਬਹੁਤ ਨੁਕਸਾਨ ਹੋਇਆ। ਸਰਕਾਰ ਤੋਂ ਮੰਗ ਕਰਦੇ ਹਾਂ ਕੁਛ ਦੇਵੇ ਸਾਨੂੰ ਜੀ।
ਕੁਲਦੀਪ ਘੋਲੀਆ ਦੀ ਰਿਪੋਰਟ, Pehredar ਟੀਵੀ।